ਕਾਂਗਰਸ ਦੇ ਪ੍ਰਧਾਨ ਨੇ, ਉਹ ਸਾਰਾ ਦਿਨ ਡਿਸਪਲਿਨ ਦੀਆਂ ਗੱਲਾਂ ਕਰਦੇ ਆ, ਜਿਹੜੀਆਂ ਗੱਲਾਂ ਕਰਦੇ ਆ, ਡਿਸਪਲਿਨ ਚਾਹੀਦਾ, ਡਿਸਪਲਿਨ ਚਾਹੀਦਾ। ਆ ਜਿਹੜੀਆਂ ਹੁਣ ਲੋਕ ਸਭਾ ਨੂੰ ਲੈ ਕੇ ਇਕੱਠ ਕੀਤਾ ਜਾ ਰਿਹਾ, ਉੱਥੇ ਕਿਤੇ ਦਿਖਦਾ ਤੁਹਾਨੂੰ ਡਿਸਪਲਿਨ? ਜੋ ਵੀ ਟਕਸਾਲੀ ਕਾਂਗਰਸੀ ਨੇ, ਉਹਨਾਂ ਨੂੰ ਕੱਢ ਕੱਢ ਬਾਹਰ ਮਾਰਿਆ ਜਾ ਰਿਹਾ। ਜਦੋਂ ਤੁਸੀਂ ਟਕਸਾਲੀ ਕਾਂਗਰਸੀ ਪਰਿਵਾਰਾਂ ਦੀ ਇੱਜ਼ਤ ਨਹੀਂ ਕਰੋਗੇ, ਉਹਨਾਂ ਨੂੰ ਰਿਸਪੈਕਟ ਨਹੀਂ ਦਿਓਗੇ, ਉਹਨਾਂ ਨੂੰ ਬਣਦਾ ਮਾਣ ਸਨਮਾਨ ਨਹੀਂ ਦਿਓਗੇ, ਫਿਰ ਤੁਸੀਂ ਕਿੱਦਾਂ ਐਕਸੈਪਟ ਕਰ ਲਓਗੇ? ਫਿਰ ਤੁਹਾਡੇ ਨਾਲ ਤੁਹਾਡਾ ਹਾਲ ਉਹੀ ਹੋਣਾ ਜੋ ਵਿਧਾਨ ਸਭਾ ਦੋ ਹਜ਼ਾਰ ਬਾਈ 'ਚ ਹੋਇਆ, ਅੰਮ੍ਰਿਤਸਰ ਦੀ ਘਟਨਾ ਹੋਈ ਹੈ, ਅਨੰਦਪੁਰ ਸਾਹਿਬ ਦੀ ਘਟਨਾ ਹੋਈ ਹੈ ਜਾਂ ਜਲੰਧਰ ਵਿੱਚ ਹੋਇਆ। ਇਹ ਡਿਸਪਲਿਨ ਹੈ ਉਹਨਾਂ ਦਾ? ਕੀ ਇਹ ਆਉਣ ਵਾਲੀ ਨੌਜਵਾਨ ਪੀੜ੍ਹੀ ਜਿਹੜਾ ਜਾਗਰੂਕ ਹੋ ਰਹੀ ਆ, ਆਪਣੇ ਹੱਕਾਂ ਲਈ ਬੋਲਦੀ ਆ, ਉਹਨਾਂ ਦੀ ਆਵਾਜ਼ ਦਬਾਉਣਾ ਚਾਹੁੰਦੇ ਆ? ਮੌਜੂਦਾ ਸਰਕਾਰ ਨਾਲ ਰਲ ਕੇ ਜੋ ਮੌਜੂਦਾ ਸਰਕਾਰ ਕੰਮ ਕਰ ਰਹੀ ਹੈ, ਉਹੀ ਵਿਰੋਧੀ ਧਿਰ ਕਰ ਰਹੀ ਹੈ। ਵਿਰੋਧੀ ਧਿਰ ਦਾ ਕੀ ਮਤਲਬ ਹੁੰਦਾ? ਮੌਜੂਦਾ ਸਰਕਾਰ ਡੇਲੀ ਵਿਰੋਧੀ ਧਿਰ ਨੂੰ ਦਸ ਮੁੱਦੇ ਦਿੰਦੀ ਹੈ ਬੋਲਣ ਲਈ। ਕਿਤੇ ਵੀ ਦੱਸੋ ਦੋ ਸਾਲਾਂ 'ਚ ਵਿਰੋਧੀ ਧਿਰ ਨੇ ਉਹ ਆਪਦਾ ਰੋਲ ਨਿਭਾਇਆ? ਜੋ ਵੀ ਵਿਰੋਧੀ ਧਿਰ ਦਾ ਨੇਤਾ ਹੈ ਜਾਂ ਮੌਜੂਦਾ ਕਾਂਗਰਸ ਦਾ ਪ੍ਰਧਾਨ ਹੈ, ਕਿ ਉਹਨਾਂ ਵੱਲੋਂ ਕਦੇ ਵੀ ਮੌਜੂਦਾ ਸਰਕਾਰ ਖਿਲਾਫ ਕਦੇ ਚੂੰ ਵੀ ਨਿਕਲੀ ਹੈ? ਨਹੀਂ, ਆਪਸੀ ਦੀ ਰੰਜਿਸ਼ ਵਾਲੀ ਕੋਈ ਗੱਲ ਨਹੀਂ। ਰਾਜਾ ਵੜਿੰਗ ਜੇਕਰ ਵਿਰੋਧੀ ਧਿਰ ਦਾ ਰੋਲ ਨਿਭਾਵੇਗਾ, ਪੰਜਾਬ ਦੇ ਲੋਕਾਂ ਦੇ ਮੁੱਦੇ ਚੁੱਕੇਗਾ, ਸਾਡਾ ਹਮੇਸ਼ਾ ਸਾਥ ਰਹੇਗਾ। ਇੱਕ ਦੂਜੇ ਨੂੰ ਵੰਗਾਰ ਕੇ ਬੋਲਣਾ, ਇਹ ਕਾਂਗਰਸ ਪਾਰਟੀ ਦਾ ਡਿਸਪਲਿਨ ਹੈ। ਮੈਂ ਕਾਂਗਰਸ ਪਾਰਟੀ ਤੋਂ ਕੋਈ ਅਹੁਦਾ ਨਹੀਂ ਮੰਗਿਆ ਸੀ। ਭਾਈ ਅੰਮ੍ਰਿਤਪਾਲ ਦੀਆਂ ਪੋਸਟਾਂ ਸ਼ੇਅਰ ਕਰਨ ਪਿੱਛੇ ਸਿਰਫ ਪੋਸਟਾਂ ਸ਼ੇਅਰ ਕਰੀਆਂ, ਕੋਈ ਕਾਂਗਰਸ ਪਾਰਟੀ ਦੇ ਖਿਲਾਫ ਨਹੀਂ ਬੋਲੇ, ਕੋਈ ਕਾਂਗਰਸ ਪਾਰਟੀ ਲਈ ਕੋਈ ਗਲਤ ਗਤੀਵਿਧੀ ਨਹੀਂ ਕੀਤੀ। ਬਜਾਏ ਕਾਂਗਰਸ ਪਾਰਟੀ ਧਰਮ ਨਿਰਪੱਖ ਪਾਰਟੀ ਆ, ਫਿਰ ਜਾਂ ਤਾਂ ਤੁਸੀਂ ਕਾਂਗਰਸ ਨੂੰ ਧਰਮ ਨਿਰਪੱਖ ਪਾਰਟੀ ਨਾ ਕਹੋ, ਉਹਨਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਕਿਉਂ ਰੱਖਿਆ ਜਾਂਦਾ? ਇਹੋ ਜਿਹੇ ਬੰਦਿਆਂ ਨੂੰ ਪਾਰਟੀ ਚੋਂ ਕੱਢਣ। ਇਹ ਜਿੱਦਣ ਦਾ ਰਾਜਾ ਵੜਿੰਗ ਪ੍ਰਧਾਨ ਬਣਿਆ, ਉਦਣ ਤੋਂ ਹੀ ਕਿਉਂ ਪਾਰਟੀ ਚੋਂ ਬਾਹਰ ਕੱਢਿਆ ਗਿਆ? ਪ੍ਰਧਾਨ ਤਾਂ ਸਰਦਾਰ ਨਵਜੋਤ ਸਿੰਘ ਸਿੱਧੂ ਵੀ ਬਣੇ ਆ, ਨਵਜੋਤ ਸਿੰਘ ਸਿੱਧੂ ਜੀ ਨੂੰ ਪ੍ਰਧਾਨ ਬਣਾਇਆ ਗਿਆ, ਉਹਨਾਂ ਹਿਸਾਬ ਨਾਲ ਪਾਰਟੀ ਚੱਲੀ ਕਦੋਂ ਆ? ਜੇ ਕਾਂਗਰਸ ਦੇ ਕਿਸੇ ਹੋਰ ਲੀਡਰ ਨੇ ਪੰਜਾਬ ਲਈ ਇਦਾਂ ਕੋਈ ਕੰਮ ਕੀਤਾ ਤਾਂ ਉਹਤੇ ਬੈਠ ਕੇ ਸੰਵਾਦ ਕਰਨ, ਬਜਾਏ ਉਸ ਚੀਜ਼ ਦਾ ਵਿਰੋਧ ਕਰਨ। ਰਾਜਾ ਵੜਿੰਗ ਨੇ ਬਠਿੰਡੇ ਚੋਂ ਕਿਉਂ ਨਹੀਂ, ਜਿਨ੍ਹਾਂ ਨੇ ਪ੍ਰੋਗਰਾਮ ਕਰਵਾਇਆ ਸੀ, ਉਹਨਾਂ ਨੂੰ ਪਾਰਟੀ ਚੋਂ ਬਾਹਰ ਕਿਉਂ ਨਹੀਂ ਕੱਢਿਆ? ਮੇਰੇ ਹਿਸਾਬ ਨਾਲ ਤਾਂ ਸਰਦਾਰ ਨਵਜੋਤ ਸਿੰਘ ਸਿੱਧੂ ਹੀ ਇੱਕ ਬੇਦਾਗ ਚਿਹਰਾ ਹੈ, ਜੋ ਸਮੂਹ ਪਾਰਟੀਆਂ ਦੇ ਵਿੱਚੋਂ ਇੱਕ ਅਜਿਹਾ ਚਿਹਰਾ ਹੈ ਜੋ ਬੇਦਾਗ ਵੀ ਹੈ ਤੇ ਇਮਾਨਦਾਰ ਵੀ ਹੈ, ਜੋ ਪੰਜਾਬ ਨਾਲ ਪਿਆਰ ਵੀ ਕਰਦਾ, ਜੋ ਹਮੇਸ਼ਾ ਪੰਜਾਬ ਦੀ ਗੱਲ ਕਰਦਾ, ਜਿਸ ਨੇ ਤਿਆਗ ਵੀ ਕੀਤਾ ਹਮੇਸ਼ਾ ਵੀ ਤੁਸੀਂ ਜੋ ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰੇ ਆ ਪੂਰੇ ਕਰੋ। ਉਹਨਾਂ ਨੇ ਅਹੁਦੇ ਦੀ ਪਰਵਾਹ ਤਾਂ ਕਦੇ ਕਰੀ ਨਹੀਂ। ਪੰਜਾਬ ਦੇ ਲੋਕ ਵੱਡੇ ਨੇ, ਨਾ ਕਿ ਪੰਜਾਬ ਦੇ ਲੀਡਰ। ਜਿੰਨੇ ਵੀ ਹੁਣ ਤੱਕ ਲੀਡਰ ਆਏ ਨੇ, ਇਹਨਾਂ ਨੇ ਕਰਪਸ਼ਨ ਕੀਤੀ ਹੈ। ਉਹ ਉਹ ਕਿਉਂ ਚਾਹਣਗੇ ਕਿ ਇੱਕ ਇਮਾਨਦਾਰ ਬੰਦਾ ਆਵੇ ਜੋ ਹਮੇਸ਼ਾ ਕਦੇ ਦਬਦਾ ਨਹੀਂ, ਜੋ ਹਮੇਸ਼ਾ ਬੋਲਦਾ? ਉਹਨਾਂ ਨੂੰ ਇਹ ਵੀ ਪਤਾ ਜੇ ਇਸ ਕੋਲ ਪ੍ਰਧਾਨਗੀ ਹੈਗੀ, ਇਸ ਕੋਲ ਤਾਕਤ ਆ ਗਈ, ਇਹਨੇ ਆਪਦੇ ਵੀ ਨਹੀਂ ਬਖਸ਼ਣੀ।
ਦੇਸ਼ ਦੀ ਵਿਰੋਧੀ ਧਿਰ ਕਾਂਗਰਸ ਦੇ ਵਿੱਚ ਲਗਾਤਾਰ ਵੇਖਿਆ ਜਾ ਰਿਹਾ ਹੈ ਕਿ ਖਿੱਲੋ ਖਲਾਰ ਜਿਹੜਾ ਉਹ ਪੈਂਦਾ ਨਜ਼ਰ ਆਇਆ, ਜਿਸ ਦੇ ਵਿੱਚ ਪੰਜਾਬ ਦਾ ਜੇਕਰ ਜ਼ਿਕਰ ਕੀਤਾ ਜਾਵੇ ਤੇ ਪੰਜਾਬ ਦੇ ਵਿੱਚ ਆਪਸੀ ਵਿਵਾਦ ਵੀ ਜਿਹੜੇ ਨੇ ਉਹ ਵੇਖਣ ਨੂੰ ਮਿਲ ਰਹੇ ਨੇ ਕਾਂਗਰਸ ਦੇ ਵਿੱਚ। ਭਾਵੇਂ ਉਹ ਲੁਧਿਆਣੇ ਦੀ ਘਟਨਾ ਹੋਵੇ, ਭਾਵੇਂ ਉਹ ਅੰਮ੍ਰਿਤਸਰ ਦੀ ਘਟਨਾ ਹੋਵੇ, ਲਗਾਤਾਰ ਵਰਕਰ ਇੱਕ ਦੂਜੇ ਦੇ ਖਿਲਾਫ ਵੀ ਹੋ ਜਾਂਦੇ ਨੇ। ਉਹ ਖਾਸ ਤੌਰ ਤੇ ਲੀਡਰਾਂ ਨੂੰ ਘੇਰਾ ਬਣਾਇਆ ਜਾਂਦਾ ਹੈਗਾ।
ਲੇਕਿਨ ਉਹਨਾਂ ਨੌਜਵਾਨਾਂ ਦੇ ਉੱਪਰ ਕੀ ਬੀਤਦੀ ਹੈਗੀ ਹੈ ਜਿਨ੍ਹਾਂ ਦੇ ਉੱਪਰ ਇਹ ਵੱਡੀ ਕਾਰਵਾਈ ਕੀਤੀ ਜਾਂਦੀ ਹੈਗੀ ਹੈ। ਗਗਨ ਸਿੱਧੂ ਮੇਰੇ ਨਾਲ ਮੌਜੂਦ ਨੇਗੇ। ਗਗਨ ਸਿੱਧੂ ਨੂੰ ਪੰਜਾਬ ਦਾ ਸੋਸ਼ਲ ਮੀਡੀਆ ਇੰਚਾਰਜ ਲਗਾਇਆ ਸੀ, ਲੇਕਿਨ ਉਹ ਲਿਸਟ ਤਿੰਨ ਘੰਟੇ ਬਾਅਦ ਡਿਲੀਟ ਹੋ ਜਾਂਦੀ ਹੈਗੀ ਹੈ ਔਰ ਉਸ ਤੋਂ ਬਾਅਦ ਕਾਫੀ ਚਰਚਾ ਦਾ ਵਿਸ਼ੇ ਵੀ ਬਣ ਜਾਂਦਾ। ਲੇਕਿਨ ਅੱਜਕੱਲ ਗਗਨ ਸੋਸ਼ਲ ਮੀਡੀਆ ਤੇ ਬਹੁਤ ਅਪਡੇਟ ਨੇ ਔਰ ਕਾਂਗਰਸ ਨੂੰ ਲੈ ਕੇ ਅਕਸਰ ਬੋਲਦੇ ਹੋਏ ਵੀ ਨਜ਼ਰ ਆਉਂਦੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ।
ਧੰਨਵਾਦ ਬਾਈ ਜੀ।
ਕਿਵੇਂ ਵੇਖੀਏ, ਕਿਉਂਕਿ ਜੋ ਕਾਂਗਰਸ ਦੇ ਵਿੱਚ ਵੇਖਣ ਨੂੰ ਮਿਲ ਰਹੇ ਨੇ ਦਿਨਾਂ ਦੇ ਵਿੱਚੋਂ, ਭਾਵੇਂ ਉਹ ਅੰਮ੍ਰਿਤਸਰ ਦੀ ਘਟਨਾ ਹੋਵੇ, ਵਰਕਰ ਆਮਨੇ ਸਾਹਮਣੇ ਹੋ ਜਾਂਦੇ ਨੇ, ਲੁਧਿਆਣਾ ਦੇ ਵਿੱਚ ਘਟਨਾ ਹੋਵੇ, ਕਾਂਗਰਸੀ ਆਗੂ ਤੇ ਫਰਕ ਕੀ ਪੈ ਰਿਹਾ?
ਬਾਈ ਜੀ, ਜਿਹੜੇ ਸਾਡੇ ਕਾਂਗਰਸ ਦੇ ਪ੍ਰਧਾਨ ਨੇ, ਉਹ ਸਾਰਾ ਦਿਨ ਡਿਸਪਲਿਨ ਦੀਆਂ ਗੱਲਾਂ ਕਰਦੇ ਆ, ਜਿਹੜੀਆਂ ਗੱਲਾਂ ਕਰਦੇ ਆ, ਡਿਸਪਲਿਨ ਚਾਹੀਦਾ, ਡਿਸਪਲਿਨ ਚਾਹੀਦਾ। ਆ ਜਿਹੜੀਆਂ ਹੁਣ ਲੋਕ ਸਭਾ ਨੂੰ ਲੈ ਕੇ ਇਕੱਠ ਕੀਤਾ ਜਾ ਰਿਹਾ, ਉੱਥੇ ਕਿਤੇ ਦਿਖਦਾ ਤੁਹਾਨੂੰ ਡਿਸਪਲਿਨ? ਉੱਥੇ ਕੋਈ ਧਿਰ, ਕੋਈ ਡਿਸਪਲਿਨ ਨਹੀਂ, ਕੋਈ ਉਹਨਾਂ ਦੀ ਪ੍ਰਧਾਨਗੀ 'ਚ ਜੋ ਆਪ ਉਹ ਗੱਲਾਂ ਕਰ ਰਹੇ ਆ ਡਿਸਪਲਿਨ ਦੀਆਂ, ਉਹ ਕਿਤੇ ਵੀ ਦੇਖਣ ਨੂੰ ਨਜ਼ਰ ਨਹੀਂ ਆ ਰਿਹਾ। ਵਰਕਰ ਤਾਂ ਨਿਰਾਸ਼ ਨੇ, ਜੋ ਵੀ ਟਕਸਾਲੀ ਕਾਂਗਰਸੀ ਨੇ ਉਹਨਾਂ ਨੂੰ ਕੱਢ ਕੱਢ ਬਾਹਰ ਮਾਰਿਆ ਜਾ ਰਿਹਾ।
ਲੱਗਦਾ ਕਿ ਟਕਸਾਲੀ ਕਾਂਗਰਸੀ ਦੀ ਉਹ ਸੁਣਵਾਈ ਨਹੀਂ ਹੋ ਰਹੀ?
ਬਿਲਕੁਲ ਬਾਈ ਜੀ, ਜਦੋਂ ਤੁਸੀਂ ਟਕਸਾਲੀ ਕਾਂਗਰਸੀ ਪਰਿਵਾਰਾਂ ਦੀ ਇੱਜ਼ਤ ਨਹੀਂ ਕਰੋਗੇ, ਉਹਨਾਂ ਨੂੰ ਰਿਸਪੈਕਟ ਨਹੀਂ ਦਿਓਗੇ, ਉਹਨਾਂ ਨੂੰ ਬਣਦਾ ਮਾਣ ਸਨਮਾਨ ਨਹੀਂ ਦਿਓਗੇ, ਫਿਰ ਤੁਸੀਂ ਕਿੱਦਾਂ ਐਕਸੈਪਟ ਕਰ ਲਓਗੇ? ਫਿਰ ਤੁਹਾਡੇ ਨਾਲ ਤੁਹਾਡਾ ਹਾਲ ਉਹੀ ਹੋਣਾ ਜੋ ਵਿਧਾਨ ਸਭਾ ਦੋ ਹਜ਼ਾਰ ਬਾਈ 'ਚ ਹੋਇਆ।
ਬਿਲਕੁਲ ਸਿੱਧੇ ਤੌਰ ਤੇ ਕਾਂਗਰਸ ਦੇ ਪ੍ਰਧਾਨ ਕਹਿੰਦੇ ਨੇ ਕਿ ਜਿਹੜੀ ਹੈ ਡਿਸਪਲਿਨ ਸਭ ਤੋਂ ਜ਼ਰੂਰੀ ਹੈਗਾ, ਤਾਂ ਕਰਕੇ ਇਹ ਐਕਸ਼ਨਸ ਹੋ ਰਹੇ ਨੇ ਕਿ ਜੋ ਵੀ ਪਾਰਟੀ ਦੀ ਲਾਈਨ ਤੋਂ ਬਾਹਰ ਜਾਵੇਗਾ ਉਸ ਦੇ ਉੱਪਰ ਸਿੱਧੇ ਤੌਰ ਤੇ ਐਕਸ਼ਨ ਲਿੱਤਾ ਜਾਵੇਗਾ। ਲੱਗਦਾ ਨਹੀਂ ਕਿ ਪਾਰਟੀ ਲਈ ਤਾਂ ਇਹ ਵੀ ਸਹੀ ਹੁੰਦਾ?
ਬਾਈ ਜੀ, ਡਿਸਪਲਿਨ ਫਿਰ ਸਿੰਗਲ ਕਿਸੇ ਇੱਕ ਦੋ ਬੰਦਿਆਂ ਲਈ ਨਹੀਂ ਹੋਣਾ ਚਾਹੀਦਾ, ਡਿਸਪਲਿਨ ਹੋਣਾ ਚਾਹੀਦਾ ਹਰ ਇੱਕ ਲਈ ਬਰਾਬਰ, ਜੋ ਕਿ ਉਹ ਤੁਸੀਂ ਦੇਖ ਹੀ ਰਹੇ ਹੋ ਆ ਜਿਹੜੇ ਅੰਮ੍ਰਿਤਸਰ ਦੀ ਘਟਨਾ ਹੋਈ ਆ, ਅਨੰਦਪੁਰ ਸਾਹਿਬ ਦੀ ਘਟਨਾ ਹੋਈ ਆ ਜਾਂ ਜਲੰਧਰ ਵਿੱਚ ਹੋਇਆ, ਇਹ ਡਿਸਪਲਿਨ ਹੈ ਉਹਨਾਂ ਦਾ, ਉਹਨਾਂ ਦੀ ਅਗਵਾਈ 'ਚ ਹੀ ਹੋ ਰਿਹਾ ਸਾਰਾ ਕੁਝ।
ਕੋਈ ਇਹ ਕੋਈ ਨਾਰਾਜ਼ਗੀ ਫੁੱਟੀ ਹੈ ਕਿ ਕਿਉਂਕਿ ਗਗਨ ਨੂੰ ਸੋਸ਼ਲ ਮੀਡੀਆ ਦਾ ਜਿਹੜਾ ਉਹ ਲਾਇਆ ਜਾ ਰਿਹਾ ਸੀ ਇੰਚਾਰਜ, ਲੇਕਿਨ ਉਸ ਤੋਂ ਮਨਾ ਕਰਤਾ, ਉਸ ਦੀ ਲਿਸਟ ਡਿਲੀਟ ਹੋ ਜਾਂਦੀ ਹੈਗੀ ਕਿ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਬਹੁਤ ਬੋਲਦਾ, ਇਹ ਤਮਾਮ ਚੀਜ਼ਾਂ ਵੀ ਚੱਲਦੀਆਂ ਨੇਗੀਆਂ। ਉਸ ਤੋਂ ਬਾਅਦ ਕਵਲਜੀਤ ਬਰਾੜ ਨੂੰ ਬਾਹਰ ਕੱਢ ਦੇਣਾ, ਸ਼ਹਿਰੀ ਰਿਆੜ ਨੂੰ ਬਾਹਰ ਕੱਢ ਦੇਣਾ, ਨੌਜਵਾਨ ਜੋ ਯੂਥ ਕਹਿ ਰਹੇ ਨੇ ਕਿ ਯੂਥ ਕਾਂਗਰਸ ਨੂੰ ਜੋੜੋ, ਯੂਥ ਨੂੰ ਮਜ਼ਬੂਤ ਕਰੋ, ਉਸ ਦੇ ਉੱਪਰ ਅਸਰ ਪੈਂਦਾ।
ਇਹਨਾਂ ਚੀਜ਼ਾਂ ਉੱਤੇ ਸੰਵਾਦ ਤਾਂ ਕਰਨ, ਜਿਹੜੀਆਂ ਚੀਜ਼ਾਂ ਨੂੰ ਲੈ ਕੇ ਉਹ ਪਾਰਟੀ ਜਿਹੇ ਵਰਕਰਾਂ ਨੂੰ ਬਾਹਰ ਕੱਢੀ ਜਾ ਰਿਹਾ, ਕੀ ਇਹ ਆਉਣ ਵਾਲੀ ਨੌਜਵਾਨ ਪੀੜ੍ਹੀ ਜਿਹੜਾ ਜਾਗਰੂਕ ਹੋ ਰਹੀ ਆ, ਆਪਣੇ ਹੱਕਾਂ ਲਈ ਬੋਲਦੀ ਆ, ਉਹਨਾਂ ਦੀ ਆਵਾਜ਼ ਦਬਾਉਣਾ ਚਾਹੁੰਦੇ ਆ? ਮੌਜੂਦਾ ਸਰਕਾਰ ਨਾਲ ਰਲ ਕੇ ਜੋ ਮੌਜੂਦਾ ਸਰਕਾਰ ਕੰਮ ਕਰ ਰਹੀ ਆ, ਉਹੀ ਵਿਰੋਧੀ ਧਿਰ ਕਰ ਰਹੀ ਆ। ਵਿਰੋਧੀ ਧਿਰ ਦਾ ਕੀ ਮਤਲਬ ਹੁੰਦਾ? ਮੌਜੂਦਾ ਸਰਕਾਰ ਡੇਲੀ ਵਿਰੋਧੀ ਧਿਰ ਨੂੰ ਦਸ ਮੁੱਦੇ ਦਿੰਦੀ ਹੈ ਬੋਲਣ ਲਈ। ਕਿਤੇ ਵੀ ਦੱਸੋ ਦੋ ਸਾਲਾਂ 'ਚ ਵਿਰੋਧੀ ਧਿਰ ਨੇ ਉਹ ਆਪਦਾ ਰੋਲ ਨਿਭਾਇਆ? ਜੋ ਵੀ ਵਿਰੋਧੀ ਧਿਰ ਦਾ ਨੇਤਾ ਹੈ ਜਾਂ ਮੌਜੂਦਾ ਕਾਂਗਰਸ ਦਾ ਪ੍ਰਧਾਨ ਹੈ, ਕੀ ਉਹਨਾਂ ਵੱਲੋਂ ਕਦੇ ਵੀ ਮੌਜੂਦਾ ਸਰਕਾਰ ਖਿਲਾਫ ਕਦੇ ਚੂੰ ਵੀ ਨਿਕਲੀ ਹੈ?
ਪਰ ਆਪਸੀ ਦੀ ਲੱਗਦਾ ਨਹੀਂ ਕਿ ਆਪਸੀ ਦੀ ਰੰਜਿਸ਼ ਕਿਤੇ ਨਾ ਕਿਤੇ ਵਿਰੋਧੀ ਧਿਰ ਨੂੰ ਖਤਮ ਕਰ?
ਨਹੀਂ, ਆਪਸੀ ਦੀ ਰੰਜਿਸ਼ ਵਾਲੀ ਕੋਈ ਗੱਲ ਨਹੀਂ। ਰਾਜਾ ਵੜਿੰਗ ਜੇਕਰ ਵਿਰੋਧੀ ਧਿਰ ਦਾ ਰੋਲ ਨਿਭਾਵੇਗਾ, ਪੰਜਾਬ ਦੇ ਲੋਕਾਂ ਦੇ ਮੁੱਦੇ ਚੁੱਕੇਗਾ, ਸਾਡਾ ਹਮੇਸ਼ਾ ਸਾਥ ਰਹੇਗਾ। ਸਾਡਾ ਕੋਈ ਉਹਨਾਂ ਨਾਲ ਵੈਰ ਵਿਰੋਧ ਨਹੀਂ, ਪਰ ਉਹ ਸਭ ਨੂੰ ਇੱਕ ਸਮਾਨ ਰੱਖਣ। ਜੋ ਉਹ ਡਿਸਪਲਿਨ ਦੀਆਂ ਗੱਲਾਂ ਕਰਦੇ ਆ, ਉਹ ਸਭ ਲਈ ਸਮਾਨ ਹੋਣੀਆਂ ਚਾਹੀਦੀਆਂ। ਇਹ ਨਹੀਂ ਕਿ ਕਿਸੇ ਨਿੱਜੀ ਰੰਜਿਸ਼ ਕੱਢ ਕੇ ਇਹਨੂੰ ਬਾਹਰ ਕੱਢ ਦਿਓ ਜੀ, ਇਹ ਉਹਦੇ ਲਈ ਕੰਮ ਕਰ ਰਿਹਾ।
ਵਰਕਰ ਦੀ ਸੁਣਵਾਈ ਨਹੀਂ ਹੁੰਦੀ ਸੀ, ਹੁਣ ਤੇ ਹੋਣ ਲੱਗੀ। ਵਰਕਰ ਦੀ ਹਰ ਇੱਕ ਸੁਣਵਾਈ ਹੁੰਦੀ ਹੈ, ਮੀਟਿੰਗਾਂ ਹੁੰਦੀਆਂ ਨੇ, ਬਲਾਕ ਪ੍ਰਧਾਨ ਤੋਂ ਲੈ ਕੇ ਉੱਪਰ ਤੱਕ ਦੇ ਪ੍ਰਧਾਨ ਦੀ ਗੱਲ ਸੁਣੀ ਜਾਂਦੀ ਹੈ।
ਇਹੀ ਮੀਟਿੰਗਾਂ ਦੇ ਵਿੱਚ ਤੁਸੀਂ ਲੜਾਈ ਝਗੜੇ ਸੋਸ਼ਲ ਮੀਡੀਆ ਤੇ ਦੇਖ ਹੀ ਰਹੇ ਹੋ।
ਇੱਕ ਘਟਨਾ ਨਹੀਂ ਹੋਈ, ਕਿਸੇ ਇੱਕ ਘਟਨਾ 'ਚ ਹੋ ਜਾਂਦਾ ਹੁੰਦਾ, ਇੱਕ ਜਗ੍ਹਾ ਹੋ ਜਾਂਦਾ ਹੁੰਦਾ। ਜਗ੍ਹਾ ਜਗ੍ਹਾ ਜਿੱਥੇ ਵੀ ਇਹ ਲੋਕ ਸਭਾ ਲਈ ਪ੍ਰਧਾਨ ਦੀ ਅਗਵਾਈ 'ਚ ਇਹ ਮਤਲਬ ਇਕੱਠ ਹੋ ਰਿਹਾ, ਉੱਥੇ ਦੇਖੋ ਕਿੱਦਾਂ ਲੜਾਈ ਝਗੜੇ, ਕਿੱਦਾਂ ਸਟੇਜਾਂ ਤੋਂ ਇੱਕ ਦੂਜੇ ਨੂੰ ਵੰਗਾਰ ਕੇ ਬੋਲਣਾ। ਇਹ ਕਾਂਗਰਸ ਪਾਰਟੀ ਦਾ ਡਿਸਪਲਿਨ ਹੈ। ਕਾਂਗਰਸ ਪਾਰਟੀ ਦੀ ਵਿਚਾਰਧਾਰਾ ਦੇ ਅਕੋਰਡਿੰਗ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਨਹੀਂ ਚੱਲ ਰਹੀ।
ਪਰ ਕੀ ਲੱਗਦਾ ਕਿ ਵੱਡੇ ਲੀਡਰਾਂ ਦੀ ਲੜਾਈ ਦੇ ਵਿੱਚ ਛੋਟੇ ਲੀਡਰ ਦਬ ਜਾਂਦੇ? ਜਿਸ ਤਰੀਕੇ ਨਾਲ ਨੌਜਵਾਨ ਜਦੋਂ ਅੱਗੇ ਉਮਰ ਕੇ ਸਾਹਮਣੇ ਆਉਂਦਾ ਹੈਗਾ, ਉਹ ਦਬ ਜਾਂਦਾ ਕਿਤੇ?
ਬਾਈ ਜੀ, ਜਿਹੜੇ ਆਮ ਘਰਾਂ ਦੇ ਨੌਜਵਾਨ ਨੇ, ਉਹ ਆਪਦੀ ਹੱਕ ਹਲਾਲ ਦੀ ਕਮਾਈ ਨਾਲ ਕਾਂਗਰਸ ਪਾਰਟੀ ਲਈ ਕੰਮ ਕਰ ਰਿਹਾ, ਦਿਨ ਰਾਤ ਮਿਹਨਤ ਕਰਦਾ, ਤੇ ਉਹਨਾਂ ਨੂੰ ਇੱਕ ਤਰਫਾ ਲੈ ਕੇ ਕਿਸੇ ਨਿੱਜੀ ਰੰਜਿਸ਼ ਰਾਹੀਂ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦੇਣਾ, ਕਾਂਗਰਸ ਨੂੰ ਉਹਨਾਂ ਦੇ ਦਿਲਾਂ ਚੋਂ ਕੋਈ ਨਹੀਂ ਕੱਢ ਸਕਦਾ। ਜੋ ਕਾਂਗਰਸ ਪਾਰਟੀ ਲਈ ਕੰਮ ਕਰ ਰਿਹਾ, ਜੋ ਕਿਸੇ ਇਮਾਨਦਾਰ ਲੀਡਰ ਲਈ ਜੋ ਕੰਮ ਕਰ ਰਹੇ, ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਕੇ ਕੀ ਹੈ ਕਾਂਗਰਸ ਉਹਨਾਂ ਦੇ ਦਿਲਾਂ ਚੋਂ ਕੱਢ ਦੇਣਗੇ?
ਕੀ ਕਾਂਗਰਸ ਵਰਕਰ ਕੀ ਸੋਚਦਾ ਹੈਗਾ ਐਕਚੁਅਲੀ? ਜੋ ਕਾਂਗਰਸ ਵਰਕਰ ਹੈਗਾ, ਤੁਹਾਨੂੰ ਤਾਂ ਤੁਹਾਡੀ ਲਿਸਟ ਦੇ ਉੱਪਰ ਰੋਕ ਲੱਗੀ ਸੀਗੀ, ਤੁਹਾਨੂੰ ਪਾਰਟੀ 'ਚ ਤਾਂ ਨਹੀਂ ਕੱਢਿਆ?
ਮੈਂ ਕਾਂਗਰਸ ਪਾਰਟੀ ਤੋਂ ਕੋਈ ਅਹੁਦਾ ਨਹੀਂ ਮੰਗਿਆ ਸੀ, ਪਰ ਬਿਨਾਂ ਵਜ੍ਹੇ ਇੱਕ ਭਾਈ ਅੰਮ੍ਰਿਤਪਾਲ ਦੀਆਂ ਪੋਸਟਾਂ ਸ਼ੇਅਰ ਕਰਨ ਪਿੱਛੇ, ਸਿਰਫ ਪੋਸਟਾਂ ਸ਼ੇਅਰ ਕਰੀਆਂ, ਕੋਈ ਕਾਂਗਰਸ ਪਾਰਟੀ ਦੇ ਖਿਲਾਫ ਨਹੀਂ ਬੋਲੇ, ਕੋਈ ਕਾਂਗਰਸ ਪਾਰਟੀ ਲਈ ਕੋਈ ਗਲਤ ਗਤੀਵਿਧੀ ਨਹੀਂ ਕੀਤੀ। ਬਜਾਏ ਕਾਂਗਰਸ ਪਾਰਟੀ ਧਰਮ ਨਿਰਪੱਖ ਪਾਰਟੀ ਆ, ਫਿਰ ਜਾਂ ਤਾਂ ਤੁਸੀਂ ਕਾਂਗਰਸ ਨੂੰ ਧਰਮ ਨਿਰਪੱਖ ਪਾਰਟੀ ਨਾ ਕਹੋ। ਜੇ ਤੁਸੀਂ ਕਾਂਗਰਸ ਨੂੰ ਧਰਮ ਨਿਰਪੱਖ ਪਾਰਟੀ ਕਹਿੰਦੇ ਹੋ, ਫਿਰ ਹਰੇਕ ਵਰਕਰ ਨੂੰ ਆਪਣੇ ਜੋ ਵੀ ਕਿਸੇ ਧਰਮ ਦਾ ਨਾਲ ਸੰਬੰਧਿਤ ਆ, ਉਹਨੂੰ ਆਪਣੇ ਧਰਮ ਲਈ ਬੋਲਣ ਦਾ ਹੱਕ ਹੋਣਾ ਚਾਹੀਦਾ।
ਇਸ ਨੂੰ ਕਾਂਗਰਸ ਨੂੰ ਤਾਂ ਅਕਸਰ ਇਹ ਵੀ ਕਿਹਾ ਜਾਂਦਾ ਕਿ ਉਹ ਸਿੱਖਾਂ ਦੇ ਵਿਰੁੱਧ ਪਾਰਟੀ ਹੈਗੀ ਹੈ, ਅਕਸਰ ਪ੍ਰਚਾਰ ਦੇ ਵਿੱਚ ਵੀ ਹੁੰਦਾ ਕਿ ਸਿੱਖਾਂ ਦੇ ਵਿਰੁੱਧ ਕਾਂਗਰਸ ਹੈਗੀ ਹੈ। ਕੀ ਇਹ ਬੋਲਣਾ ਵੀ ਮਹਿੰਗਾ ਪੈ ਗਿਆ, ਕਿਉਂਕਿ ਅੰਮ੍ਰਿਤਪਾਲ ਦਾ ਜਦੋਂ ਜ਼ਿਕਰ ਕਰ ਰਹੇ ਹੋ?
ਨਹੀਂ, ਦੇਖੋ, ਜੋ ਕਾਂਗਰਸ ਪਾਰਟੀ ਸ਼ੁਰੂ ਤੋਂ ਜੋ ਹੋਈਆਂ, ਜਿਨ੍ਹਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਰਹਿ ਕੇ ਇਹ ਗਲਤ ਕੰਮ ਕਰੇ ਨੇ, ਚਾਹੇ ਉਹ ਜਗਦੀਸ਼ ਟਾਈਟਲਰ ਵਰਗੇ ਹੋਣ, ਚਾਹੇ ਕੋਈ, ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਉਹਨਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਕਿਉਂ ਰੱਖਿਆ ਜਾਂਦਾ? ਇਹੋ ਜਿਹੇ ਬੰਦੇ ਨੂੰ ਪਾਰਟੀ ਚੋਂ ਕੱਢਣ। ਸਾਡੇ ਵਰਗੇ ਇਮਾਨਦਾਰ ਨੌਜਵਾਨ ਜੋ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ, ਜੋ ਆਪਣੀ ਆਵਾਜ਼ ਬੁਲੰਦ ਕਰਦੇ ਆ, ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਕੇ ਇਹਨਾਂ ਦੀ ਕਾਂਗਰਸ ਪਾਰਟੀ ਤਕੜੀ ਹੋ ਰਹੀ ਹੈ। ਇਹ ਜਿੱਦਣ ਦਾ ਰਾਜਾ ਵੜਿੰਗ ਮਤਲਬ ਪ੍ਰਧਾਨ ਬਣਿਆ, ਉਦਣ ਤੋਂ ਹੀ ਕਿਉਂ ਪਾਰਟੀ ਚੋਂ ਬਾਹਰ ਕੱਢਿਆ ਗਿਆ? ਪ੍ਰਧਾਨ ਤਾਂ ਸਰਦਾਰ ਨਵਜੋਤ ਸਿੰਘ ਸਿੱਧੂ ਵੀ ਬਣੇ ਆ।
ਕੀ ਨਵਜੋਤ ਸਿੰਘ ਸਿੱਧੂ ਸਹੀ ਚੱਲ ਰਹੇ ਨੇ?
ਨਹੀਂ, ਨਵਜੋਤ ਸਿੰਘ ਸਿੱਧੂ ਨੇ ਦੱਸੋ ਜਿੱਦਣ ਦੀ ਪ੍ਰਧਾਨਗੀ ਮਿਲੀ ਸੀ, ਕਿਸੇ ਆਪਦੀ ਨਿੱਜੀ ਰੰਜਿਸ਼ ਤਹਿਤ ਬੋਲਦੇ ਤਾਂ ਉਹਨਾਂ ਖਿਲਾਫ ਵੀ ਰਹੇ ਆ। ਉਹਨਾਂ ਨੇ ਦੱਸੋ ਕਿੱਦਣ ਪਾਰਟੀ ਚੋਂ ਕਿਸੇ ਵਰਕਰ ਨੂੰ, ਕਿਸੇ ਆਗੂ ਨੂੰ ਬਾਹਰ ਕੱਢਿਆ?
ਪਰ ਉਹ ਕਹਿੰਦੇ ਜਿਸ ਤਰੀਕੇ ਨਾਲ ਨਵਜੋਤ ਸਿੰਘ ਸਿੱਧੂ ਵਾਅਦਾ ਕਰਦੇ ਸੀ ਮੰਜਾ ਲਾ ਦਾਂਗੇ, ਬਿਸਤਰੇ ਲਾ ਦਾਂਗੇ, ਇਸ ਤਰੀਕੇ ਚਰਚਾ ਤਾਂ ਕਾਫੀ ਹੋਈ ਸੀ। ਨਵਜੋਤ ਸਿੰਘ ਸਿੱਧੂ ਕਹਿੰਦੇ ਮੈਂ ਤਾਂ ਬਿਸਤਰ ਲਾ ਲਿਆ ਕਾਂਗਰਸ ਦੇ ਵਿੱਚ, ਹਰ ਇੱਕ ਵਰਕਰ ਦੀ ਸੁਣਵਾਈ ਹੋਏਗੀ। ਜੇਕਰ ਵਰਕਰ ਇੰਨੇ ਖੁਸ਼ ਸੀਗੇ ਤੇ ਨਵਜੋਤ ਸਿੰਘ ਸਿੱਧੂ ਨੂੰ ਫਿਰ ਪ੍ਰਧਾਨ ਦੇ ਲਈ ਜਿਹੜੀ ਆਵਾਜ਼ ਚੱਕਦੀ।
ਨਵਜੋਤ ਸਿੰਘ ਸਿੱਧੂ ਨੂੰ ਖੁੱਲ੍ਹ ਕੇ ਤਾਕਤ ਕਿੱਦਣ ਦਿੱਤੀ ਹੈ ਕਾਂਗਰਸ ਪਾਰਟੀ ਨੇ? ਨਵਜੋਤ ਸਿੰਘ ਸਿੱਧੂ ਜੀ ਨੂੰ ਪ੍ਰਧਾਨ ਬਣਾਇਆ ਗਿਆ, ਉਹਨਾਂ ਹਿਸਾਬ ਨਾਲ ਪਾਰਟੀ ਚੱਲੀ ਕਦੋਂ ਆ? ਉਹਨਾਂ ਨੇ ਤਾਂ ਇੱਕ ਪੰਜਾਬ ਲਈ ਇੱਕ ਮਾਡਲ ਤਿਆਰ ਕੀਤਾ ਹੋਇਆ, ਇੱਕ ਰੋਡ ਮੈਪ, ਇੱਕ ਪਾਲਿਸੀ ਬਣਾਈ ਗਈ ਹੈ, ਉਹਦੇ ਅਨੁਸਾਰ ਦੱਸੋ ਕਦੋਂ ਕਿਦਣ ਚੱਲੇ ਆ?
ਪਰ ਲੱਗਦਾ ਨਹੀਂ ਕਿ ਕਾਂਗਰਸ ਨੇ ਉਹ ਪਾਲਿਸੀ ਨਹੀਂ ਸੁਣੀ ਕੀ?
ਇਸ ਚੀਜ਼ ਉੱਤੇ ਸੰਵਾਦ ਹੋਣਾ ਚਾਹੀਦਾ। ਜੇ ਕਾਂਗਰਸ ਦੇ ਕਿਸੇ ਹੋਰ ਲੀਡਰ ਨੇ ਪੰਜਾਬ ਲਈ ਇਦਾਂ ਕੋਈ ਕੰਮ ਕੀਤਾ ਤਾਂ ਉਹ ਤੇ ਬੈਠ ਕੇ ਸੰਵਾਦ ਕਰਨ, ਬਜਾਏ ਉਸ ਚੀਜ਼ ਦਾ ਵਿਰੋਧ ਕਰਨ।
ਸਰਦਾਰ ਨਵਜੋਤ ਸਿੰਘ ਸਿੱਧੂ ਕੋਈ ਵੀ ਲੋਕ ਮਿਲਣੀ ਦੇ ਪ੍ਰੋਗਰਾਮ ਕਰ ਰਹੇ ਆ, ਉਹ ਕਾਂਗਰਸ ਪਾਰਟੀ ਦੇ ਬੈਨਰ ਹੇਠ ਕਰ ਰਹੇ ਆ, ਕਾਂਗਰਸ ਪਾਰਟੀ ਦੇ ਝੰਡੇ ਹੇਠ ਕਰ ਰਹੇ ਆ, ਸਭ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ। ਤਾਂ
ਤੁਹਾਨੂੰ ਲੱਗਦਾ ਹੈ ਕਿ ਤੁਸੀਂ, ਕਿਉਂਕਿ ਜਿਸ ਹਲਕੇ ਤੋਂ ਤੁਸੀਂ ਆਉਂਦੇ ਹੋ, ਮਾਨਸਾ ਬਠਿੰਡਾ ਹਲਕਾ ਹੈਗਾ, ਔਰ ਉਸ ਨੂੰ ਕਿਤੇ ਨਾ ਕਿਤੇ ਪਿੱਠ ਥਪਥਪਾਉਂਦੇ ਹੋਏ ਰਾਜਾ ਵੜਿੰਗ ਵੀ ਨਜ਼ਰ ਆਉਂਦੇ ਨੇ ਕਿ ਦੇਖੋ ਮੈਂ ਜਿੱਤ ਕੇ ਆਇਆ, ਇਹੋ ਜਿਹੀ ਲਹਿਰ ਚੋਂ ਵੀ ਮੈਂ ਨਿਕਲ ਕੇ ਬਾਹਰ ਆਇਆ ਕਿ ਮਾਲਵੇ ਦੇ ਵਿੱਚੋਂ ਮੈਨੂੰ ਖਾਸਾ ਪਿਆਰ ਮਿਲਿਆ ਹੈਗਾ। ਤੁਹਾਨੂੰ ਕੀ ਲੱਗਦਾ ਹੈਗਾ ਕਿ ਉਹ ਵਾਕਈ ਪਿਆਰ ਜਿਹੜਾ ਉਹ ਉਮੜ ਕੇ ਆ ਰਿਹਾ, ਵਰਕਰ ਕੀ ਪਿਆਰ ਕਰ ਰਹੇ ਆ?
ਇਹ ਦੇਖੋ, ਜੋ ਉਹਨਾਂ ਦੇ ਨਾਲ ਲੱਗੇ ਹੋਏ ਵਰਕਰ ਨੇ ਉਹ ਜ਼ਰੂਰ ਕਹਿਣਗੇ ਕਿ ਸਾਨੂੰ ਪਿਆਰ ਆ, ਬਕ ਜਿਹੜਾ ਸਿੱਖ ਦਬਕਾ ਉਹ ਉਹਨਾਂ ਨੂੰ ਨਫ਼ਰਤ ਕਰਨ ਲੱਗ ਗਿਆ, ਕਿਉਂਕਿ ਉਹਨਾਂ ਨੇ ਸਿੱਖ ਸਿੱਖੀ ਸਿਧਾਂਤਾਂ ਖਿਲਾਫ ਬੋਲ ਕੇ ਆਪਣਾ ਜੋ ਅਕਸ਼ ਹੈ ਉਹ ਸਿੱਖ ਵਿਰੋਧੀ ਬਣਾ ਲਿਆ। ਤੇ
ਕਿਵੇਂ ਜਿਸ ਤਰੀਕੇ ਤੁਸੀਂ ਸਿੱਖ ਵਿਰੋਧੀ ਦੇ ਕਹਿ ਰਹੇ ਹੋ, ਇਸ ਦਾ ਕਾਰਨ ਕੀ ਹੈਗਾ ਵੱਡਾ?
ਸਿੱਖ ਵਿਰੋਧੀ ਦੇਖੋ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੌਜਵਾਨਾਂ ਨੂੰ ਜਾਗਰੂਕ ਕਰ ਰਿਹਾ ਸੀ, ਉਹਨਾਂ ਨੂੰ ਸਿੱਧੇ ਰਾਹੇ ਪਾ ਰਿਹਾ ਸੀ, ਉਹਨਾਂ ਨੇ ਬਜਾਏ ਮੌਜੂਦਾ ਸਰਕਾਰ ਖਿਲਾਫ ਬੋਲਣ ਦੀ ਬਜਾਏ ਉਹਨਾਂ ਨੇ ਖੁੱਲ੍ਹ ਕੇ ਤਿੰਨ ਚਾਰ ਵਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਜੋ ਨਾਲ ਸਿੰਘ ਨੇ ਉਹ ਸ਼ਾਸਤਰ ਕਿਉਂ ਲੈ ਕੇ ਜਾਂਦੇ ਆ? ਕਿ ਉਹਨਾਂ ਨੂੰ ਨਹੀਂ ਪਤਾ ਸਿੱਖੀ ਦੇ ਸਿਧਾਂਤ ਕੀ ਨੇ? ਉਹ ਇੱਕ ਇੱਕ ਤਰਫਾ ਮਤਲਬ ਮੌਜੂਦਾ ਸਰਕਾਰ ਨੂੰ ਘੇਰਨ ਦੀ ਥਾਂ ਉਹ ਸਿੱਖੀ ਖਿਲਾਫ ਬੋਲਦੇ ਨੇ ਹਮੇਸ਼ਾ। ਚੁਰਾਸੀ ਦੀ ਯਾਦ ਜੇ ਕੋਈ ਦਵਾਇਆ ਅੱਜ ਪੰਜਾਬ ਦੇ ਵਿੱਚ, ਉਹ ਰਾਜੇ ਵੜਿੰਗ ਨੇ ਦਵਾਈ ਹੈ। ਕੀ ਇਹ ਆਪਣਾ ਇਹ ਜੋ ਪੁਰਾਣਾ ਦਾਗ ਹੈ ਇਹਨੂੰ ਧੋ ਨਹੀਂ ਸਕਦੇ? ਜ਼ਰੂਰ ਧੋ ਸਕਦੇ ਆ। ਕਿਉਂ ਉਹ ਸਿੱਖੀ ਖਿਲਾਫ ਹਮੇਸ਼ਾ ਬੋਲਦੇ ਆ?
ਤੇ ਉਹ ਵੀ ਪੱਗ ਬੰਨ੍ਹਦੇ ਨੇ ਕਿ ਉਹ ਵੀ ਸਰਦਾਰ ਨੇ।
ਇਹ ਪੱਗ ਤਾਂ ਬਾਈ ਜੀ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਮੇਰਾ ਅਕਸ ਜੋ ਸਿੱਖ ਵਿਰੋਧੀ ਮਸਾਂਦਾਂ ਵਾਲਾ ਹੋ ਗਿਆ, ਉਹ ਉਦਣ ਦੀ ਬੰਨ੍ਹਣੀ ਸ਼ੁਰੂ ਕਰ ਦਿੱਤੀ ਹੈ। ਜਦੋਂ ਉਹਨਾਂ ਨੇ ਕਮਲਜੀਤ ਬਰਾੜ ਨੂੰ ਬਾਹਰ ਕੱਢਿਆ, ਉਹਨਾਂ ਨੂੰ ਵੀ ਇਸੇ ਗੱਲ ਪਿੱਛੇ ਬਾਹਰ ਕੱਢਿਆ ਗਿਆ ਸੀ ਕਿ ਉਹ ਉਹਨਾਂ ਹੱਕ 'ਚ ਕਿਉਂ ਭੁਗਤਦੇ ਆ, ਭਾਈ ਅੰਮ੍ਰਿਤਪਾਲ ਦੇ ਹੱਕ 'ਚ ਕਿਉਂ ਬੋਲਦੇ ਆ।
ਨਾਰਾਜ਼ ਕਿਉਂ ਨੇ ਲੀਡਰ? ਕੋਈ ਹਾਈ ਕਮਾਂਡ ਨਾਲ ਗੱਲ ਕਿਉਂ ਨਹੀਂ ਕਰਦਾ?
ਦੇਖੋ, ਜੇਕਰ ਸਭ ਨੂੰ ਸਮਾਨਤਾ ਨਾਲ ਲੈ ਕੇ ਚੱਲਿਆ ਜਾਊਗਾ ਤਾਂ ਕੋਈ ਵੀ ਨਾਰਾਜ਼ ਨਹੀਂ ਹੋਊਗਾ, ਪਰ ਜਦੋਂ ਆਪਣੀ ਨਿੱਜੀ ਸਿਆਸਤ ਕੀਤੀ ਜਾਊਗੀ, ਵਰਕਰਾਂ ਦੀ ਸੁਣਵਾਈ ਨਹੀਂ ਹੋਊਗੀ, ਕਿਸੇ ਨੌਜਵਾਨ ਮਿਹਨਤੀ ਨੌਜਵਾਨ ਨੂੰ ਉਹਦਾ ਹੱਕ ਨਹੀਂ ਮਿਲੂਗਾ, ਉਹਨੂੰ ਬਣਦਾ ਮਾਣ ਸਨਮਾਨ ਨਹੀਂ ਮਿਲੂਗਾ, ਤਾਂ ਨਾਰਾਜ਼ ਹੀ ਹੋਣਾ। ਹੋਰ ਦੱਸੋ।
ਕਦੀ ਪਾਰਟੀ ਨੇ ਇਹ ਨਹੀਂ ਕਿਹਾ ਕਿ ਆਜਾ ਗਗਨ ਤੈਨੂੰ ਕਿਤੇ ਹੋਰ ਲਾ ਦਿੰਦੇ ਆ ਜੇਕਰ ਤੂੰ ਸੋਸ਼ਲ ਮੀਡੀਆ ਹੈਡ ਨਹੀਂ ਲੱਗਣਾ ਪੰਜਾਬ ਦਾ ਕਿਤੇ ਹੋਰ?
ਨਹੀਂ ਨਹੀਂ, ਮੇਰੇ ਨਾਲ ਕਿਸੇ ਵੀ ਸੰਬੰਧਿਤ ਸੀਨੀਅਰ ਕਿਸੇ ਨੇ ਵੀ ਮੇਰੇ ਨਾਲ ਕੋਈ ਰਾਬਤਾ ਨਹੀਂ ਕਾਇਮ ਕਰਿਆ ਤੇ ਨਾ ਹੀ ਮੇਰਾ ਹਾਲੇ ਤੱਕ ਮਨ ਕੀਤਾ ਪਾਰਟੀ 'ਚ ਦੁਬਾਰਾ ਕੰਮ ਕਰਨ ਨੂੰ। ਕੌਣ ਕੰਮ ਕਰੂਗਾ ਜੀ? ਜਦੋਂ ਲੋਕ ਮਿਲਣੀ ਪ੍ਰੋਗਰਾਮ ਤਾਂ ਬਠਿੰਡੇ ਵੀ ਹੋਇਆ, ਮਹਾਰਾਜ ਵੀ ਹੋਇਆ, ਰਾਜਾ ਵੜਿੰਗ ਨੇ ਬਠਿੰਡੇ 'ਚੋਂ ਕਿਉਂ ਨਹੀਂ, ਜਿਨ੍ਹਾਂ ਨੇ ਪ੍ਰੋਗਰਾਮ ਕਰਵਾਇਆ ਸੀ ਉਹਨਾਂ ਨੂੰ ਪਾਰਟੀ 'ਚੋਂ ਬਾਹਰ ਕਿਉਂ ਨਹੀਂ ਕੱਢਿਆ? ਇਸ ਦੇ ਪਿੱਛੇ ਸੋਚਣ ਵਾਲੀ ਗੱਲ ਹੈ।
ਇਹ ਵੀ ਕਹਿ ਰਹੇ ਨੇ ਕਿ ਜਿੱਥੇ ਜਿੱਥੇ ਨਵਜੋਤ ਸਿੰਘ ਸਿੱਧੂ ਜਾਂਦੇ ਨੇ ਉਹਨਾਂ ਪਾਰਟੀਆਂ ਦੇ ਵਰਕਰਾਂ ਦੇ ਉੱਪਰ ਜਾਂ ਉਹਨਾਂ ਪਾਰਟੀ ਦੇ ਲੀਡਰਾਂ ਦੇ ਉੱਪਰ ਕਾਰਵਾਈ ਵੀ ਹੋ ਜਾਂਦੀ।
ਇਹ ਇੱਥੇ ਵੀ ਸਮਾਨਤਾ ਨਹੀਂ ਨਜ਼ਰ ਆਉਂਦੀ। ਇਹ ਪ੍ਰੋਗਰਾਮ ਤਾਂ ਹੁਸ਼ਿਆਰਪੁਰ ਦੇ ਵਿੱਚ ਵੀ ਹੋਇਆ, ਬਠਿੰਡੇ ਦੇ ਵਿੱਚ ਦੋ ਪ੍ਰੋਗਰਾਮ ਕੀਤੇ ਗਏ ਆ। ਬਠਿੰਡੇ ਦੇ ਵਿੱਚ ਕਿਉਂ ਨਹੀਂ ਜੋ ਹਰਵਿੰਦਰ ਸਿੰਘ ਲਾਡੀ ਹੈ, ਉਹਨਾਂ ਨੂੰ ਪਾਰਟੀ ਚੋਂ ਬਾਹਰ ਕਿਉਂ ਨਹੀਂ ਕੱਢਿਆ? ਜਾਂ ਉੱਥੋਂ ਦੇ ਹੋਰ ਵੀ ਜਿਹੜੇ ਆਗੂ ਸੀ ਜਿਨ੍ਹਾਂ ਨੇ ਪ੍ਰੋਗਰਾਮ ਕਰਵਾਇਆ, ਉਹਨਾਂ ਨੂੰ ਬਾਹਰ ਕਿਉਂ ਨਹੀਂ ਕੱਢਿਆ? ਤਾਂ ਕਿ ਇਹਨਾਂ ਨੇ ਅੱਗੇ ਲੋਕ ਸਭਾ ਦੀ ਇਲੈਕਸ਼ਨ 'ਚ ਲੜਨਾ ਤਾਂ ਇਹਨਾਂ ਨੂੰ ਲੋਕ ਮੂੰਹ ਨਹੀਂ ਲਾਉਣਗੇ, ਤਾਂ ਕਰਕੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਿਆ। ਸੋ ਇਹ ਚੀਜ਼ਾਂ ਜੋ ਡਿਸਪਲਿਨ ਦੀਆਂ ਵੱਡੀਆਂ ਵੱਡੀਆਂ ਗੱਲਾਂ ਚੱਲ ਰਹੀਆਂ, ਇਹਨਾਂ ਉੱਤੇ ਸਵਾਲ ਖੜੇ ਹੋ ਰਹੇ ਆ।
ਹੁਣ ਤੁਹਾਡੀ ਕਾਂਗਰਸ ਦੇ ਲੀਡਰ ਕੌਣ, ਕਿਸ ਨੂੰ ਲੀਡਰ ਕਿਹਨੂੰ ਸਮਝ ਰਹੇ ਨੇ? ਪੰਜਾਬ ਦੀ ਲੀਡਰਸ਼ਿਪ ਦੇ ਵਿੱਚ ਕੌਣ, ਜਿਹੜੇ ਤੁਸੀਂ ਹੋ ਗਏ, ਤੁਹਾਡੇ ਨਾਲ ਦੇ ਹੋਰ ਸਾਥੀ ਹੋ ਗਏ, ਕਿਸ ਨੂੰ ਲੀਡਰ ਸਮਝ ਰਹੇ?
ਨਹੀਂ, ਲੀਡਰ ਸਾਡਾ ਸਮਝਣਾ ਜੋ ਸਹੀ ਬੰਦਾ ਹੋਊਗਾ ਉਹ ਸਾਨੂੰ ਪਤਾ ਸੀ ਕਿਸ ਨੂੰ ਲੀਡਰ ਮੰਨਣਾ ਚਾਹੁੰਦੇ ਆ, ਪਰ ਜੋ ਲੋਕਤੰਤਰ ਦੇ ਵਿੱਚ ਜੋ ਲੀਡਰ, ਜੋ ਪੰਜਾਬ ਦੇ ਲੋਕ ਕਿਸ ਨੂੰ ਮੰਨ ਰਹੇ, ਇਹ ਸਵਾਲ ਹੋਣਾ ਚਾਹੀਦਾ। ਪੰਜਾਬ ਦੇ ਲੋਕ ਅੱਜ ਇੱਕ ਬੇਦਾਗ, ਇੱਕ ਇਮਾਨਦਾਰ, ਜੋ ਪੰਜਾਬ ਲਈ ਬੋਲ ਸਕਦਾ, ਜਿਸ ਕੋਲ ਪੰਜਾਬ ਦੀ ਆਉਣ ਵਾਲੇ ਸਮੇਂ ਨੂੰ ਬਿਹਤਰੀ ਨੂੰ ਲੈ ਕੇ ਇੱਕ ਰੋਡ ਮੈਪ ਹੈ, ਪੰਜਾਬ ਦੇ ਲੋਕ ਉਹਨੂੰ ਚਾਹੁੰਦੇ ਆ।
ਕੌਣ ਮੰਨਦੇ ਹੋ ਤੁਸੀਂ, ਕੌਣ ਹੈਗਾ?
ਮੇਰੇ ਹਿਸਾਬ ਨਾਲ ਤਾਂ ਸਰਦਾਰ ਨਵਜੋਤ ਸਿੰਘ ਸਿੱਧੂ ਹੀ ਇੱਕ ਬੇਦਾਗ ਚਿਹਰਾ, ਜੋ ਸਮੂਹ ਪਾਰਟੀਆਂ ਦੇ ਵਿੱਚੋਂ ਇੱਕ ਅਜਿਹਾ ਚਿਹਰਾ ਜੋ ਬੇਦਾਗ ਵੀ ਹੈ, ਇਹ ਇਮਾਨਦਾਰ ਵੀ ਹੈ, ਜੋ ਪੰਜਾਬ ਨਾਲ ਪਿਆਰ ਵੀ ਕਰਦਾ, ਜੋ ਹਮੇਸ਼ਾ ਪੰਜਾਬ ਦੀ ਗੱਲ ਕਰਦਾ, ਜਿਸ ਨੇ ਤਿਆਗ ਵੀ ਕੀਤਾ ਹਮੇਸ਼ਾ ਆਪਣੇ ਅਹੁਦਿਆਂ ਨੂੰ ਲੈ ਕੇ, ਆਪਣੇ ਜੋ ਵੀ ਉਹਨਾਂ ਨੂੰ ਮਤਲਬ ਜੋ ਵੀ ਉਹਨਾਂ ਦੇ ਕੰਮਕਾਰ ਸੀ ਉਹਨਾਂ ਨੂੰ ਸਭ ਨੂੰ ਛੱਡ ਕੇ ਅੱਜ ਵੀ ਪੰਜਾਬ ਲਈ ਖੜੇ ਆ।
ਪਰ ਕਹਿੰਦੇ ਨਵਜੋਤ ਸਿੰਘ ਸਿੱਧੂ ਦਾ ਕਦੀ ਸਟੈਂਡ ਨਹੀਂ ਰਿਹਾ, ਜਿਸ ਤਰੀਕੇ ਦੇ ਨਾਲ ਕਦੀ ਪਹਿਲਾਂ ਪ੍ਰਧਾਨਗੀ ਮਿਲ ਗਈ, ਉਸ ਤੋਂ ਬਾਅਦ ਪ੍ਰਧਾਨਗੀ ਵੀ ਛੱਡਤੀ, ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਵੀ ਜਿਹੜੀ ਮੰਤਰੀ ਪਦ ਤੇ ਨਵਜੋਤ ਸਿੰਘ ਸਿੱਧੂ ਰਹਿ ਲਏ, ਕਦੀ ਵੀ ਸਟੈਂਡ ਜਿਹੜਾ ਉਹਨਾਂ ਦਾ ਇੱਕ ਅਹੁਦੇ ਦੇ ਉੱਪਰ ਨਹੀਂ ਰਿਹਾ।
ਬਿਲਕੁਲ ਸਟੈਂਡ ਰਿਹਾ ਜੀ। ਜਦੋਂ ਉਹਨਾਂ ਨੇ ਸਾਰੀਆਂ ਫਾਈਲਾਂ ਦੇ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਦੇਤੀਆਂ ਵੀ ਇੱਥੇ ਤੇ ਆਹ ਕਰਪਸ਼ਨ ਹੋ ਰਹੀ ਹੈ, ਇੱਥੇ ਤੇ ਆਹ ਗਲਤੀਆਂ ਹੋ ਰਹੀਆਂ, ਉਹ ਤਾਂ ਖੁੱਲ੍ਹ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਬੋਲਦੇ ਰਹੇ ਆ ਵੀ ਤੁਸੀਂ ਜੋ ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰੇ ਆ ਪੂਰੇ ਕਰੋ। ਉਹਨਾਂ ਨੇ ਅਹੁਦੇ ਦੀ ਪਰਵਾਹ ਤਾਂ ਕਦੇ ਕਰੀ ਨਹੀਂ। ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ ਦੇਖ ਲਓ, ਜਦੋਂ ਤੇ ਸਰਦਾਰ ਨਵਜੋਤ ਸਿੰਘ ਸਿੱਧੂ ਰਾਜਨੀਤੀ 'ਚ ਆਏ ਆ, ਉਹਨੇ ਅਹੁਦਿਆਂ ਦੀ ਪਰਵਾਹ ਨਹੀਂ ਕਰੀ। ਇਹ ਪੰਜਾਬ ਦੇ ਲੋਕ ਜੋ ਜੋ ਸਿਆਸੀ ਮਾਹਰ ਨੇ ਇਹ ਸਭ ਜਾਣਦੇ ਆ ਕਿ ਉਹਨਾਂ ਨੇ ਕਦੇ ਵੀ ਅਹੁਦੇ ਦੀ ਬਿਨਾਂ ਪਰਵਾਹ ਕੀਤੇ ਹੋਏ ਹਮੇਸ਼ਾ ਆਪਦੀ ਆਵਾਜ਼ ਨੂੰ ਬੁਲੰਦ ਕੀਤਾ ਤੇ ਹਮੇਸ਼ਾ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਹੈ।
ਤੁਸੀਂ ਨਵਜੋਤ ਸਿੰਘ ਸਿੱਧੂ ਦਾ ਜ਼ਿਕਰ ਕਰ ਰਹੇ ਹੋ, ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੀ ਲੀਡਰਸ਼ਿਪ ਪਸੰਦ ਨਹੀਂ ਕਰਦੀ? ਜਿਹੜੀ ਸੈਂਟਰ ਦੀ ਲੀਡਰਸ਼ਿਪ ਹੈਗੀ ਕਾਂਗਰਸ ਦੀ, ਉਹ ਕੀ ਨਵਜੋਤ ਸਿੰਘ ਸਿੱਧੂ ਨੂੰ ਪਸੰਦ ਕਰ ਰਹੀ ਹੈ ਜਿਸ ਦੇ ਕਰਕੇ ਮੈਂਬਰ ਬਣਾਇਆ ਗਿਆ ਉਹਨਾਂ ਨੂੰ?
ਦੇਖੋ, ਜਦੋਂ ਪੰਜਾਬ ਦੇ ਵਿੱਚ ਕੋਈ ਵੀ ਚੋਰਾਂ ਠੱਗਾਂ ਦੀ ਰਲੀ ਮਿਲੀ ਭੁਗਤ ਹੋਊਗੀ, ਉਹ ਇੱਕ ਇਮਾਨਦਾਰ ਸ਼ਖਸ ਨੂੰ ਕਿਉਂ ਮੂਹਰੇ ਆਉਣ ਦੇਣਗੇ, ਉਹਨੂੰ ਕਿਉਂ ਆਪਦਾ ਲੀਡਰ ਮੰਨਣਗੇ? ਇਹ ਤਾਂ ਪੰਜਾਬ ਦੇ ਲੋਕ ਪਸੰਦ ਕਰਨਗੇ। ਪੰਜਾਬ ਦੇ ਲੋਕ ਵੱਡੇ ਨੇ, ਨਾ ਕਿ ਪੰਜਾਬ ਦੇ ਲੀਡਰ। ਜਦੋਂ ਉਹਨਾਂ ਦਾ ਇੱਕ ਰੋਡ ਮੈਪ ਜੋ ਉਹਨਾਂ ਨੇ ਤਿਆਰ ਕੀਤਾ, ਪੰਜਾਬ ਮਾਡਲ ਤਿਆਰ ਕੀਤਾ, ਜਦੋਂ ਇਸ ਚੀਜ਼ ਦੀ ਸਰਾਹਨਾ, ਜੋ ਇਸ ਚੀਜ਼ ਨੂੰ ਮਤਲਬ ਐਕਸੈਪਟ ਰਾਹੁਲ ਗਾਂਧੀ, ਸੋਨੀਆ ਗਾਂਧੀ ਜੀ ਤੋਂ ਪ੍ਰਿਯੰਕਾ ਗਾਂਧੀ ਜੀ ਜੋ ਆਈ ਓ ਸੀ ਦੇ ਪ੍ਰਧਾਨ ਨੇ, ਉਹਨਾਂ ਨੇ ਐਕਸੈਪਟ ਕਰ ਲਿਆ, ਉਹਨਾਂ ਨੂੰ ਪਸੰਦ ਹੈ, ਤੇ ਪੰਜਾਬ ਦੀ ਲੀਡਰਸ਼ਿਪ ਕਿਉਂ ਨਹੀਂ ਚਾਹੁੰਦੀ? ਕਿਉਂਕਿ ਜੋ ਜਿੰਨੇ ਵੀ ਹੁਣ ਤੱਕ ਲੀਡਰ ਆਏ ਨੇ ਇਹਨਾਂ ਨੇ ਕਰਪਸ਼ਨ ਕੀਤੀ ਹੈ। ਉਹ ਉਹ ਕਿਉਂ ਚਾਹੁਣਗੇ ਕਿ ਇੱਕ ਇਮਾਨਦਾਰ ਬੰਦਾ ਆਵੇ ਜੋ ਹਮੇਸ਼ਾ ਕਦੇ ਦਬਦਾ ਨਹੀਂ, ਜੋ ਹਮੇਸ਼ਾ ਬੋਲਦਾ? ਉਹਨਾਂ ਨੂੰ ਇਹ ਵੀ ਪਤਾ ਜੇ ਇਸ ਕੋਲ ਪ੍ਰਧਾਨਗੀ ਹੈਗੀ, ਇਸ ਕੋਲ ਤਾਕਤ ਆ ਗਈ, ਇਹਨੇ ਆਪਦੇ ਵੀ ਨਹੀਂ ਬਖਸ਼ਣੀ।
ਨਾਰਾਜ਼ਗੀ ਹੈਗੀ ਕਾਂਗਰਸ ਤੋਂ?
ਨਹੀਂ, ਕਾਂਗਰਸ ਤੋਂ ਕੋਈ ਨਾਰਾਜ਼ਗੀ ਨਹੀਂ।
ਹਾਈ ਕਮਾਂਡ ਬਹੁਤ ਮਾਣ ਦਿੱਤਾ, ਹਮੇਸ਼ਾ ਸਾਨੂੰ ਪ੍ਰੇਜ਼ ਕੀਤੀ ਹੈ। ਜਦੋਂ ਵੀ ਅਸੀਂ ਕਾਂਗਰਸ ਪਾਰਟੀ ਲਈ ਕੰਮ ਕਰਿਆ, ਯੂਥ 'ਚ ਕੰਮ ਕਰਿਆ, ਸਾਨੂੰ ਸਾਡਾ ਬਣਦਾ ਮਾਣ ਸਤਿਕਾਰ ਮਿਲਿਆ। ਪਰ ਜਦੋਂ ਜੇ ਇਹੋ ਜਿਹੇ ਮਸੰਦ ਸਿੱਖ ਵਿਰੋਧੀਆਂ ਵੱਲੋਂ ਸਾਡੇ ਉੱਤੇ ਕਾਰਵਾਈਆਂ ਹੁੰਦੀਆਂ ਤਾਂ ਉਦੋਂ ਇਹਨਾਂ ਤੋਂ ਨਿੱਜੀ ਨਾਰਾਜ਼ਗੀ ਹੋ ਸਕਦੀ ਹੈ।
ਬਹੁਤ ਧੰਨਵਾਦ। ਤੇ ਬਿਲਕੁਲ ਗਗਨ ਸਿੱਧੂ ਸਾਡੇ ਨਾਲ ਮੌਜੂਦ ਸੀ, ਸਿੱਧੇ ਤੌਰ ਤੇ ਸਵਾਲ ਚੱਕ ਰਹੇ ਨੇ, ਨਾਰਾਜ਼ ਵੀ ਨੇ, ਕਹਿੰਦੇ ਨੇ ਕਿ ਜੋ ਪੰਜਾਬ ਦੀ ਲੀਡਰਸ਼ਿਪ ਆ ਉਹ ਸਹੀ ਤਰੀਕੇ ਦੇ ਨਾਲ ਪੰਜਾਬ ਦੀ ਉਹ ਵਰਕਰਾਂ ਦਾ ਧਿਆਨ ਨਹੀਂ ਰੱਖ ਰਹੀ ਜੋ ਵਰਕਰ ਸ਼ੁਰੂ ਤੋਂ ਜਿਹੜਾ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਨੇ ਔਰ ਕਾਫੀ ਲੰਬੇ ਅਰਸੇ ਤੋਂ ਕੰਮ ਕਰ ਰਹੇ ਨੇਗੇ। ਇੱਕ ਤਰਫਾ ਸਿਆਸਤ ਕੀਤੀ ਜਾ ਰਹੀ ਹੈ ਔਰ ਆਪਣੇ ਕਰੀਬੀਆਂ ਨੂੰ ਖਾਸ ਤੌਰ ਤੇ ਚਮਕਾਉਣ ਦਾ ਕੰਮ ਕੀਤਾ ਜਾ ਰਿਹਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, ਪਟਿਆਲਾ।